ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਗੱਲਾਂ ਨੇ ਜੋ ਸਾਡੇ ਦਿਮਾਗ 'ਚ ਵੜ ਜਾਂਦੀਆਂ ਨੇ ਤੇ ਨਿਕਲਦੀਆਂ ਨਹੀਂ। ਇਨਸਾਨ ਆ ਬਈ, ਫਿਰ ਕੀ ਹੋ ਗਿਆ। ਕਈ ਵਾਰੀ ਕੁਝ ਚੀਜ਼ਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹੁੰਨੇ ਆ ਜਦੋਂ ਅਸੀਂ, ਯਾਨੀ ਕਿ ਕਈ ਵਾਰੀ ਅਸੀਂ ਕਿਸੇ ਨੂੰ ਕਹਿੰਦੇ ਆ ਇਹਨੂੰ ਭੁੱਲਣ ਦੀ ਕੋਸ਼ਿਸ਼ ਕਰ। ਅਸਲ 'ਚ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਇੱਕ ਚੀਜ਼ ਨੂੰ ਛੱਡ ਦੇਣਾ ਚਾਹੀਦਾ ਹੈ। ਜੇ ਮਨ ਚਾਵੇ ਕਿ ਉਹ ਕਹਿੰਦੇ ਆ ਸਿਆਣੇ ਕਿ ਛੱਡੇ ਥਾਂ ਕਿ ਲੈਣੇ ਨਾਂ, ਮਤਲਬ ਉਸ ਚੀਜ਼ ਦਾ ਨਾਂ ਹੀ ਕਿਉਂ ਲੈਣਾ ਜਿਸ ਚੀਜ਼ ਨੂੰ ਤੁਸੀਂ ਛੱਡਣਾ ਚਾਹੁੰਦੇ ਹੋ। ਜਦੋਂ ਤੁਸੀਂ ਉਸ ਚੀਜ਼ ਬਾਰੇ ਚਰਚਾ ਕਰਦੇ ਹੋ, ਗੱਲਬਾਤ ਕਰਦੇ ਹੋ, ਤਾਂ ਅਸਲ 'ਚ ਤੁਸੀਂ ਭਾਵੇਂ ਉਹ ਗੱਲਬਾਤ ਪੋਜ਼ੀਟਿਵ ਹੋਵੇ ਕਿਸੇ ਬਾਰੇ, ਭਾਵੇਂ ਨੈਗੇਟਿਵ ਹੋਵੇ, ਤਾਂ ਸਮਝ ਲਓ ਕਿ ਉਹ ਚੀਜ਼ ਤੁਹਾਡੇ ਦਿਮਾਗ ਵਿੱਚ ਘਰ ਕਰ ਚੁੱਕੀ ਹੈ, ਭਾਵੇਂ ਉਹ ਦੁਸ਼ਮਣੀ ਵਾਲੀ ਹੈ ਤੇ ਭਾਵੇਂ ਆਪਣੇਪਨ ਵਾਲੀ। ਹੁਣ ਜਿਹਦੇ ਨਾਲ ਪਿਆਰ ਹੈ ਉਹਦੇ ਬਾਰੇ ਵੀ ਗੱਲ ਕਰਨੀ ਚੰਗੀ ਲੱਗਦੀ ਹੈ, ਤੇ ਸੱਚ ਜਾਣੋ ਜਿਹਦੇ ਨਾਲ ਦੁਸ਼ਮਣੀ ਹੈ ਉਹਦੇ ਬਾਰੇ ਗੱਲ ਕਰਨੀ ਜ਼ਿਆਦਾ ਚੰਗੀ ਲੱਗਦੀ ਹੈ। ਉਹਦੀਆਂ ਕਮੀਆਂ ਦੱਸਣ ਨਾਲ ਬੰਦੇ ਨੂੰ ਸਵਾਦ ਹੀ ਬੜਾ ਆਉਂਦਾ ਹੈ ਕਿ ਇਹ ਤੇ ਇੱਦਾਂ ਆ, ਇਹ ਤੇ ਇੱਦਾਂ ਆ। ਗੱਲ ਕਿਸੇ ਹੋਰ ਦੀ ਹੋ ਰਹੀ ਹੋਵੇ ਤੇ ਅਸੀਂ ਵਿੱਚੋਂ ਉਹਦੀ ਗੱਲ ਕੱਢ ਲੈਂਦੇ ਹਾਂ, ਜਿਹਦੇ ਨਾਲ ਸਾਡਾ ਕਿਤੇ ਨਾ ਕਿਤੇ ਖੁੰਦਕਬਾਜ਼ੀ ਜਾਂ ਕੋਈ ਰਿਸ਼ਤਾ ਕਦੇ ਰਿਹਾ ਹੋਵੇ ਤੇ ਉਸ ਤੋਂ ਬਾਅਦ ਖਰਾਬ ਹੋ ਗਿਆ ਹੋਵੇ। ਕਿਸੇ ਨੇ ਬੜਾ ਹੀ ਚੰਗਾ ਕਿਹਾ ਆ, ਬਹੁਤ ਵਧੀਆ ਕਿਹਾ ਇਸ ਚੀਜ਼ ਨੂੰ, ਮੈਂ ਬਹੁਤ ਪ੍ਰੈਕਟੀਕਲੀ ਤੌਰ 'ਤੇ ਆਪਾਂ ਇਹ ਚੀਜ਼ ਨੂੰ ਮੰਨਦੇ ਵੀ ਆ ਕਿ ਅੱਛਾ ਅੱਛਾ ਦੁਸ਼ਮਣ ਉਹੀ ਹੁੰਦਾ ਆ, ਬੜੀ ਡੂੰਘੀ ਦੁਸ਼ਮਣੀ ਹੁੰਦੀ ਉਹਦੇ ਨਾਲ ਜਿਹਦੇ ਨਾਲ ਕਦੇ ਡੂੰਘੀ ਦੋਸਤੀ ਰਹਿ ਚੁੱਕੀ ਹੋਵੇ, ਤੇ ਬਹੁਤ ਵਧੀਆ ਦੋਸਤ ਹੁੰਦਾ ਆ ਜਿਹੜਾ ਤੁਹਾਡੀਆਂ ਕਮੀਆਂ ਨੂੰ ਵੀ ਜਾਣਦਾ ਆ ਤੇ ਜਿਹਦੇ ਨਾਲ ਦੋਸਤੀ ਦੁਸ਼ਮਣੀ ਕਰਨ 'ਚ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਮਤਲਬ ਲੈਵਲ 'ਚ ਰੱਖਦੇ ਹੋ ਤੁਸੀਂ ਕਿ ਹੈ ਤਾਂ ਹੈ, ਇਹਦੇ ਨਾਲ ਨਾ ਬਿਜ਼ਨਸ, ਨਾ ਵਪਾਰ, ਨਾ ਕੁਛ ਹੋਰ, ਬਸ ਇੱਕ ਗੱਲਬਾਤ ਤੇ ਇੱਕ ਦਿਲ ਤੇ ਮਨ ਦਾ ਰਿਸ਼ਤਾ। ਦਿਮਾਗ ਤੋਂ ਤਾਂ ਤੁਸੀਂ ਉਦੋਂ ਚੱਲਦੇ ਹੋ ਜਦੋਂ ਤੁਹਾਨੂੰ ਲੱਗਦਾ ਆ ਕਿ ਕੋਈ ਤੁਹਾਡੇ ਦਿਮਾਗ ਤੇ ਮਨ ਨਾਲ ਖੇਡ ਰਿਹਾ ਆ, ਤੇ ਖੇਡਣ ਦੀ ਲੋਕਾਂ ਨੂੰ ਬੜੀ ਆਦਤ ਹੈ ਆਪਣੇ ਆਪ ਨੂੰ ਪਾਵਰ 'ਚ ਲਿਆਉਣ ਦੀ ਤੇ ਦੂਜੇ ਤੇ ਅਹਿਸਾਨ ਕਰਕੇ ਉਸ ਨੂੰ ਆਪਣੇ ਨੀਚੇ ਦਬਾਉਣ ਦੀ। ਇਹ ਆਦਤ ਆਮ ਤੌਰ ਤੇ ਇਨਸਾਨ ਦੀ ਬਣੀ ਹੋਈ ਹੈ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਂਦੀ ਹਾਂ, ਇੱਕ ਛੋਟੀ ਜਿਹੀ ਕਹਾਣੀ ਆ, ਤਾਂ ਬੜੀ ਵਧੀਆ ਲੱਗੀ ਮੈਨੂੰ। ਕੀ ਹੋਇਆ ਕਿ ਦੋ ਦੋ ਦੋਸਤ ਸੀ, ਉਹਨਾਂ ਨੇ ਬੜੀ ਐਸ਼ ਕੀਤੀ ਜ਼ਿੰਦਗੀ ਦੇ ਵਿੱਚ, ਬੜਾ ਕੁਝ ਕੀਤਾ, ਤੇ ਫਿਰ ਉਹਨਾਂ ਨੂੰ ਲੱਗਿਆ ਕਿ ਬੜਾ ਕੁਝ ਗਲਤ ਵੀ ਕੀਤਾ ਜੋ ਦੁਨੀਆਂਦਾਰੀ ਮੁਤਾਬਕ ਗਲਤ ਹੁੰਦਾ ਆ, ਪਰ ਚਲੋ ਹੁਣ ਉਮਰ ਹੈ ਤੇ ਬਹੁਤ ਕੁਝ ਹੋ ਵੀ ਜਾਂਦਾ ਆ। ਤੇ ਚੀਜ਼ ਉਹੀ ਗੱਲ ਕਿ ਫਿਰ ਕੀ ਹੋ ਗਿਆ, ਨਹੀਂ ਅਸੀਂ ਛੱਡਦੇ ਨਹੀਂ ਆ, ਸਾਡੇ ਦਿਮਾਗ 'ਚ ਕਿ ਅਸੀਂ ਆਹ ਗਲਤ ਕੀਤਾ, ਅਸੀਂ ਆਹ ਗਲਤ ਕੀਤਾ, ਜੋ ਹੋ ਗਿਆ ਉਹ ਨਾ ਤਾਂ ਬਦਲਿਆ ਜਾ ਸਕਦਾ ਤੇ ਬਿਲਕੁਲ ਨਹੀਂ, ਪਰ ਅਸੀਂ ਨਹੀਂ ਸਮਝਾ ਆਪਾਂ ਨਹੀਂ ਸਮਝਾ ਸਕਦੇ ਕਿਸੇ ਨੂੰ ਵੀ, ਹੈ ਨਾ। ਤਾਂ ਕੀ ਹੋਇਆ, ਉਹ ਦੋਨੋਂ ਦੋਸਤ ਕਿਸੇ ਸਾਧੂ ਕੋਲ ਗਏ ਤੇ ਉਹਨੂੰ ਕਹਿੰਦੇ ਵੀ ਅਸੀਂ ਤੇ ਹੁਣ ਸਾਰਾ ਕੁਝ ਛੱਡਣਾ ਚਾਹੁੰਦੇ ਹਾਂ, ਅਸੀਂ ਬਿਲਕੁਲ ਸਿੰਪਲ ਜੀਵਨ ਜਿਉਣਾ ਚਾਹੁੰਦੇ ਹਾਂ, ਹਰ ਚੀਜ਼ ਤੋਂ ਦੂਰ ਜਾਣਾ ਚਾਹੁੰਦੇ ਹਾਂ, ਮੋਹ ਮਾਇਆ ਮੋਕਸ਼ ਜੋ ਵੀ ਹੈ, ਸਾਨੂੰ ਮੋਹ ਮਾਇਆ ਛੱਡ ਕੇ ਅਸੀਂ ਮੋਕਸ਼ ਦੀ ਪ੍ਰਾਪਤੀ ਦੇ ਲਈ ਤੁਹਾਡੇ ਕੋਲ ਆਏ ਹਾਂ, ਸਾਨੂੰ ਕਿਸੇ ਚੀਜ਼ ਨਾਲ ਪੈਸੇ ਨਾਲ, ਐਸ਼ੋ ਆਰਾਮ ਨਾਲ, ਆਪਣੇ ਸਟੇਟਸ ਜੋ ਸਾਡੇ ਕੋਲ ਇੰਨੀ ਮਾਇਆ ਸੀ ਜਾਂ ਚੀਜ਼ਾਂ ਸੀ, ਸਹੂਲਤਾਂ ਸੀ, ਅਸੀਂ ਸਭ ਨੂੰ ਛੱਡ ਕੇ ਬਿਲਕੁਲ ਸਿੰਪਲ ਜੀਵਨ ਬਤੀਤ ਕਰਨਾ ਚਾਹੁੰਦੇ ਹਾਂ ਅਤੇ ਇਸ ਕੁਟੀਆ 'ਚ ਰਹਿਣਾ ਚਾਹੁੰਦੇ ਹਾਂ। ਚਲੋ ਉਹਨਾਂ ਨੂੰ ਕਾਫੀ ਟਾਈਮ ਲੱਗਿਆ ਅਤੇ ਹੌਲੀ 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 ਉਹਨਾਂ ਦਾ ਸੁਭਾਅ ਉੱਦਾਂ ਦਾ ਹੀ ਬਣ ਗਿਆ ਅਤੇ ਉਹਨਾਂ ਨੇ ਆਪਣੇ ਆਪ ਨੂੰ ਸਿੰਪਲ ਤਰੀਕੇ ਦੇ ਨਾਲ ਢਾਲ ਲਿਆ ਅਤੇ ਉਹ ਇੱਕ ਕੁਟੀਆ ਦੇ ਵਿੱਚ ਸਾਧੂ ਨਾਲ ਰਹਿਣਾ ਸ਼ੁਰੂ ਕਰ ਦਿੱਤਾ, ਜਿੱਥੇ ਸਾਰੇ ਹੀ ਰਹਿੰਦੇ ਹੋਣਗੇ ਉੱਥੇ ਬਹੁਤ ਸਾਰੇ ਲੋਕ। ਤਾਂ ਕੀ ਹੋਇਆ, ਇੱਕ ਵਾਰੀ ਉਹ ਦੋਨੋਂ ਹੀ ਦੋਸਤ ਜੋ ਸਾਧੂ ਬਣ ਚੁੱਕੇ ਸੀ, 6-7 ਮਹੀਨੇ ਹੋ ਗਏ ਉਹਨਾਂ ਨੂੰ ਸਾਧੂ ਬਣਿਆਂ ਨੂੰ, ਅਤੇ ਉਹ ਕਿਤੇ ਨਦੀ ਦੇ ਕਿਨਾਰੇ ਪਾਣੀ ਭਰਨ ਗਏ। ਤਾਂ ਉੱਥੇ ਇੱਕ ਕੋਈ ਕੁੜੀ ਖੜ੍ਹੀ ਅਤੇ ਉਹ ਕਹਿੰਦੀ ਵੀ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਤੇਜ਼ ਆ ਅਤੇ ਅਗਰ ਮੈਂ ਜਾਂਦੀ ਹਾਂ ਤਾਂ ਮੈਨੂੰ ਡਰ ਲੱਗਦਾ ਆ ਅਤੇ ਕੋਈ ਮੈਨੂੰ ਨਦੀ ਪਾਰ ਕਰਾ ਸਕਦਾ ਆ। ਉਹ ਦੋਨੋਂ ਦੋਸਤ ਇੱਕ ਦੂਜੇ ਵੱਲ ਦੇਖਣ ਲੱਗ ਗਏ ਅਤੇ ਇੱਕ ਦੋਸਤ ਨੇ ਸੋਚਿਆ ਕਿ ਕਿਹਾ ਕਿ ਨਹੀਂ, ਅਸੀਂ ਨਹੀਂ ਕਰਾ ਸਕਦੇ ਕਿਉਂਕਿ ਅਸੀਂ ਇਹਨਾਂ ਤੋਂ ਬਹੁਤ ਹੀ ਦੂਰ ਹਾਂ। ਅਤੇ ਦੂਸਰੇ ਦੋਸਤ ਨੇ ਸੋਚਿਆ ਕਿ ਫਰਕ ਵੀ ਕੀ ਪੈਂਦਾ, ਵਿਚਾਰੀ ਇੱਥੇ ਖੜ੍ਹੀ ਰਹੇਗੀ, ਪਤਾ ਨਹੀਂ ਇੱਥੇ ਕੋਈ ਆਏਗਾ ਕਿ ਨਹੀਂ ਆਏਗਾ। ਉਹ ਕਹਿੰਦਾ ਚਲੋ ਮੈਂ ਤੁਹਾਨੂੰ ਨਦੀ ਪਾਰ ਕਰਾ ਦਿੰਦਾ ਹਾਂ। ਅਤੇ ਉਹਨੇ ਉਸਨੂੰ ਆਪਣੇ ਮੋਢਿਆਂ 'ਤੇ ਚੁੱਕ ਕੇ ਨਦੀ ਪਾਰ ਕਰਾ ਦਿੱਤੀ ਅਤੇ ਉਹ ਥੋੜ੍ਹੇ ਨਹੀਂ ਹੋਇਆ ਅਤੇ ਚਲੋ ਉਹਨੇ ਮੋਢਿਆਂ ਚੁੱਕ ਲਿਆ। ਗੱਲ ਵੀ ਵੱਡੀ ਕੋਈ ਨਹੀਂ, ਗੱਲ ਤਾਂ ਆਪਾਂ ਸਟੋਰੀ ਸੁਣਾ ਰਹੇ ਹਾਂ ਤੁਹਾਨੂੰ, ਹੈ ਨਾ। ਅਤੇ ਕੀ ਹੋਇਆ, ਜਦੋਂ ਉਹਨੂੰ ਛੱਡ ਕੇ ਅਤੇ ਵਾਪਸ ਆਇਆ ਅਤੇ ਉਹਦਾ ਦੂਸਰਾ ਦੋਸਤ ਸੋਚ ਰਿਹਾ ਕਿ ਲੈ ਦੱਸ ਹੈ, ਸਾਰੀਆਂ ਚੀਜ਼ਾਂ ਛੱਡੀਆਂ ਅਤੇ ਫਿਰ ਕੁੜੀ ਨੂੰ ਚੁੱਕ ਕੇ ਤੁਰ ਪਿਆ ਨਦੀ ਪਾਰ ਕਰਾਉਣ, ਕੀ ਜ਼ਰੂਰਤ ਪਈ ਸੀ, ਹੈ ਨਾ। ਫਿਰ ਉਹੀਆਂ ਚੀਜ਼ਾਂ ਦੇ ਵਿੱਚ ਅਸੀਂ ਤਾਂ ਔਰਤ ਤੋਂ ਦੂਰ ਹਾਂ, ਛੂਹਣਾ ਨਹੀਂ ਹੈ, ਸੰਨਿਆਸ ਲੈ ਲਿਆ ਵਾ ਅਤੇ ਇਹ ਕੀ ਕਰਦਾ ਪਿਆ ਆ। ਅਤੇ ਚਲੋ ਪਰ ਉਹ ਚੁੱਪ ਰਿਹਾ। ਅਤੇ ਜਦੋਂ ਉਹ ਕੁਟੀਆ 'ਚ ਵਾਪਸ ਆਏ ਅਤੇ ਆ ਕੇ ਬੈਠ ਕੇ ਖਾਣਾ ਪਾਣੀ ਖਾਧਾ ਉਹਨਾਂ ਨੇ, ਅਤੇ ਉਹਦਾ ਦੋਸਤ ਨੂੰ ਫਿਰ ਬੜੀ ਅਚੰਭੀ, ਜਦੋਂ ਉਹਦੀ ਹੱਦ ਹੀ ਹੋ ਗਈ ਅਤੇ ਉਹਨੂੰ ਕਹਿੰਦਾ ਆਪਣੇ ਦੂਜੇ ਦੋਸਤ ਨੂੰ, ਇਹ ਕੀ ਕੀਤਾ ਤੂੰ? ਉਹ ਕਹਿੰਦਾ ਕੀ ਕੀਤਾ ਮੈਂ? ਉਹ ਕਹਿੰਦਾ ਇਹ ਕੀ ਗੱਲ ਬਣੀ, ਆਪਾਂ ਸਾਰੀਆਂ ਚੀਜ਼ਾਂ ਤੋਂ ਦੂਰ ਆਏ ਹਾਂ, ਇਹ ਕੁਛ ਆਪਾਂ ਪਿੱਛੇ ਛੱਡ ਆਏ ਹਾਂ ਕਿ ਲੜਕੀਆਂ, ਹੁਸਨ ਜੋ ਵੀ ਹੈ, ਜਿੱਦਾਂ ਦਾ ਵੀ ਹੈ, ਦੁਨੀਆਂਦਾਰੀ, ਹੈ ਨਾ, ਅਤੇ ਤੂੰ ਉਹਨੂੰ ਚੱਕ ਕੇ ਮੋਢਿਆਂ 'ਤੇ ਨਦੀ ਪਾਰ ਕਰਾਉਂਦਾ ਪਿਆ, ਅਤੇ ਫਾਇਦਾ ਕੀ ਕਹਿੰਦਾ ਆਪਾਂ ਨੂੰ ਇੱਥੇ ਆਉਣ ਦਾ। ਉਹ ਕਹਿੰਦਾ ਮੈਂ ਤਾਂ ਮੋਢਿਆਂ 'ਤੇ ਚੁੱਕ ਕੇ ਨਦੀ ਓ ਪਾਰ ਕਰਾਈ ਆ ਉਹ ਕੁੜੀ ਨੂੰ, ਅਤੇ ਤੂੰ ਚੁੱਕ ਕੇ ਕੁਟੀਆ ਤੱਕ ਲੈ ਆਇਆ। ਆਪਣੇ ਮਨ 'ਚ ਗੱਲ ਰੱਖਣਾ, ਉਹ ਚੀਜ਼ ਵੀ ਚੁੱਕਣੀ ਹੋਈ ਆ। ਆਪਣੇ ਦਿਮਾਗ 'ਚੋਂ ਕੋਈ ਚੀਜ਼ ਗੱਲ ਨਾ ਕੱਢਣਾ ਵੀ ਉਸਨੂੰ ਆਪਣੇ ਅੰਦਰ ਘਰ ਕਰਨਾ ਹੀ ਹੈ। ਕਹਿੰਦਾ ਮੈਂ ਤਾਂ ਛੱਡਤਾ ਉਹਨੂੰ ਉੱਥੇ, ਮੈਂ ਉਹਨੂੰ ਮੋਢਿਆਂ 'ਤੇ ਚੱਕਿਆ, ਨਦੀ ਪਾਰ ਕਰਾਈ ਅਤੇ ਛੱਡਤਾ। ਮੈਂ ਇੱਕ ਕੰਮ ਕਰਤਾ, ਇੱਕ ਕਰਮ ਕਰਤਾ, ਕਿਸੇ ਦੀ ਮਦਦ ਕਰਤੀ। ਮੈਂ ਇਹ ਸੋਚ ਕੇ ਕੀਤੀ ਵੀ ਮੈਂ ਇਹ ਨਹੀਂ ਕੀਤੀ ਕਿ ਇਹ ਕੁੜੀ ਹੈ, ਮੈਨੂੰ ਇੱਦਾਂ ਤੇ ਇੱਦਾਂ ਦੇ, ਮੈਂ ਸੋਚਿਆ ਹੀ ਨਹੀਂ ਕਹਿੰਦਾ ਇਹ ਕੁਛ। ਮੈਂ ਤਾਂ ਇੱਕ ਸਿਰਫ ਹੈਲਪ ਕਰਨ ਲਈ ਕਿ it's okay, ਇਹ ਵਕਤ ਹੈ, ਇਹਨੂੰ ਲੋੜ ਹੈ ਅਤੇ ਕੁਦਰਤ ਨੇ ਹੋ ਸਕਦਾ ਸਾਨੂੰ ਇੱਥੇ ਭੇਜਿਆ, ਮੈਂ ਹੈਲਪ ਕਰਤੀ ਅਤੇ ਮੈਂ ਤਾਂ ਉਹਨੂੰ ਚੁੱਕ ਕੇ ਨਦੀ ਪਾਰ ਕਰਾ ਕੇ ਨਦੀ ਪਾਰ ਛੱਡ ਆਇਆ, ਅਤੇ ਤੂੰ ਉੱਥੋਂ ਨਦੀ ਤੋਂ ਚੁੱਕ ਕੇ ਉਸਨੂੰ ਆਪਣੀ ਕੁਟੀਆ ਤੱਕ ਆਪਣੇ ਮਨ ਅਤੇ ਦਿਮਾਗ ਦੇ ਅੰਦਰ ਲੈ ਆਇਆ। ਜੇ ਤੂੰ ਗੱਲ ਕਰਨੀ ਸੀ ਤਾਂ ਉੱਥੇ ਹੀ ਕਰ ਲੈਂਦਾ ਅਤੇ ਮੈਂ ਤੈਨੂੰ ਕਹਿ ਦਿੰਦਾ, ਅਤੇ ਇੱਕ ਇੱਕ ਕੰਮ ਸੀ, ਕਰਮ ਸੀ, ਮੇਰਾ ਮਨ ਕੀਤਾ ਮੈਂ ਕਰ ਦਿੱਤਾ। ਉਹੀ ਗੱਲ ਹੁੰਦੀ ਆ ਕਿ ਭਾਵੇਂ ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਭਾਵੇਂ ਖੁੰਦਸ਼ ਹੈ ਸਾਨੂੰ ਕਿਸੇ ਤਰ੍ਹਾਂ ਦੀ, ਕੋਈ ਐਨਰਜੀ ਕੋਈ ਕਿਸੇ ਤਰ੍ਹਾਂ ਦੀ ਵੀ ਹੈ, ਤਾਂ ਉਹਨੂੰ ਅਸੀਂ ਜਿੰਨੀ ਦੇਰ ਆਪਣੇ ਦਿਮਾਗ 'ਚ ਚੱਕੀ ਫਿਰਦੇ ਹਾਂ ਤਾਂ ਇਹਦਾ ਮਤਲਬ ਉਹ ਸਾਡੇ ਨਾਲ ਹੀ ਹੈ। ਭਾਵੇਂ ਉਹ ਕਿਸੇ ਦੀ ਦੋਸਤੀ ਹੈ, ਭਾਵੇਂ ਦੁਸ਼ਮਣੀ ਹੈ, ਭਾਵੇਂ ਉਹ ਕਿਸੇ ਤਰ੍ਹਾਂ ਦਾ ਕਰਮ ਮਾੜਾ ਜਾਂ ਚੰਗਾ ਮਾਇਨੇ ਨਹੀਂ ਰੱਖਦਾ। ਅਸਲ 'ਚ ਜੇ ਇੱਕ ਚੰਗਾ ਕਰਮ ਵੀ ਕੀਤਾ, ਉਸ ਨੂੰ ਵਡਿਆ ਕੇ ਵਡਿਆ ਕੇ ਵਡਿਆ ਸੋ ਹੋ ਗਈ ਗੱਲ, ਠੀਕ ਹੈ ਬਾਈ, ਛੱਡ ਦੋ, ਕੀ ਜ਼ਰੂਰਤ ਪਈ ਹੈ ਉਹਨੂੰ ਵਾਰ-ਵਾਰ ਉਹਦੀ ਮਧਾਣੀ ਪਾਉਣ ਦੀ, ਉਹਨੂੰ ਆਪਣੇ ਦਿਮਾਗ ਵਿੱਚ ਐਦਾਂ ਸੰਭਾਲ ਕੇ ਰੱਖਣ ਦੀ, ਕਿਉਂਕਿ ਵਕਤ ਲੰਘਿਆ। ਉਹ ਕਹਿੰਦੇ ਆ ਨਾ ਸਿਆਣੇ ਕਿ ਰਾਤ ਗਈ ਬਾਤ ਗਈ। ਤਾਂ ਇਸੇ ਤਰ੍ਹਾਂ ਦੇ ਨਾਲ ਅਗਰ ਅਸੀਂ ਆਪਾਂ ਜ਼ਿੰਦਗੀ ਦੇ ਵਿੱਚ ਬਹੁਤੀਆਂ ਚੀਜ਼ਾਂ ਨੂੰ ਰਾਤ ਗਈ ਬਾਤ ਗਈ, ਮਤਲਬ ਜੋ ਗੱਲ ਹੋ ਗਈ, ਘਟਨਾ ਹੋ ਗਈ, ਉਹਨੂੰ ਛੱਡ ਕੇ ਅੱਗੇ ਵਧੀਏ ਤਾਂ ਆਪਣੇ ਆਪ ਨੂੰ ਫਰੈਸ਼ ਵੀ ਰੱਖੋਗੇ ਤੁਸੀਂ ਤੇ ਆਪਣੇ ਦਿਮਾਗ 'ਤੇ ਜ਼ਿਆਦਾ ਬੋਝ ਵੀ ਨਹੀਂ ਪਾਓਗੇ ਤੇ ਸੱਚ ਜਾਣੋ 50 to 70% ਬਿਮਾਰੀਆਂ ਵੀ ਘੱਟ ਜਾਣਗੀਆਂ। ਬਿਮਾਰੀਆਂ ਚਿੰਤਾਵਾਂ ਦੀਆਂ ਨੇ, ਬਿਮਾਰੀਆਂ ਰੋਗ ਕਿਸੇ ਦੇ ਗੱਲਾਂ ਬਾਤਾਂ ਦੇ ਨੇ, ਰੋਗ ਆਪਣੇ ਮਨ ਨੂੰ ਕਿਸੇ ਚੀਜ਼ ਬਾਰੇ ਮਧਾਣੀ ਪਾਉਣ ਦੇ ਨੇ। ਥੋੜਾਂ ਦੀ ਚਰਚਾ, ਲੋਕਾਂ ਦੀ ਚਰਚਾ, ਉਹਨਾਂ ਦੀਆਂ ਗੱਲਾਂ ਬਾਤਾਂ ਦੀ ਚਰਚਾ, ਉਹਨਾਂ ਦੇ ਕਹੇ ਹੋਏ ਸ਼ਬਦਾਂ ਦੇ ਜ਼ਖਮਾਂ ਦੀ ਚਰਚਾ, ਇਹ ਸਾਨੂੰ ਉੱਗਣ ਹੀ ਨਹੀਂ ਦਿੰਦੀ, ਇਹ ਸਾਨੂੰ ਫੁੱਲਣ ਹੀ ਨਹੀਂ ਦਿੰਦੀ, ਇਹ ਸਾਨੂੰ ਹਰੇ ਰਹਿਣ ਹੀ ਨਹੀਂ ਦਿੰਦੀ। ਤੇ ਕਿਉਂ ਨਾ ਕੋਸ਼ਿਸ਼ ਕਰੀਏ ਕਿ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਕੱਢੀਏ ਆਪਣੇ ਮਨ 'ਚੋਂ, ਤਾਂ ਕਿ ਥੋੜ੍ਹਾ ਜਿਹਾ ਤੇ ਖੁਸ਼ ਰਹਿ ਸਕੀਏ। ਹਾਂ ਠੀਕ ਹੈ, ਬਹੁਤੇ ਲੋਕ ਕਹਿੰਦੇ ਆ ਦੁਨੀਆ 'ਚ ਬੜੇ ਸਿਆਪੇ ਆ। ਸਿਆਪੇ ਦੁਨੀਆ 'ਚ ਨਹੀਂ ਹੈ, ਸਿਆਪੇ ਅਸੀਂ ਆਪਣੇ ਮਨ ਦੇ ਅੰਦਰ ਬਣਾ ਲਏ ਆ, ਇਸ ਕਰਕੇ, ਹੈ ਨਾ। ਬਹੁਤ ਸਮਝਦਾਰ ਹੋ ਤੁਸੀਂ। ਗੱਲ ਕਰਦੇ ਹਾਂ ਆਪਾਂ ਅੱਜ 17 ਫਰਵਰੀ 2026 ਦਿਨ ਮੰਗਲਵਾਰ ਜੀ। ਅੱਜ ਮੱਸਿਆ ਦਾ ਦਿਨ ਹੈ। ਮੱਸਿਆ ਅਮ ਮੱਸਿਆ ਕਹਿੰਦੇ ਆ ਜਿਹਨੂੰ, ਫੱਗਣ ਮਹੀਨੇ ਦੀ ਮੱਸਿਆ ਰਹੇਗੀ ਅੱਜ, ਤੇ ਫਾਗੁਨ ਮੱਸਿਆ ਤੇ ਭੌਮਤੀ ਮੱਸਿਆ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤੇ ਨਾਲ ਪੰਚਕ ਵੀ ਦੇਖੋ ਆਰੰਭ ਹੋ ਜਾਣੀ ਹੈ ਅੱਜ ਮੱਸਿਆ ਵਾਲੇ ਦਿਨ ਹੀ, ਸਵੇਰੇ 9 ਵੱਜ ਕੇ ਤਕਰੀਬਨ 6 ਕੁ ਮਿੰਟ ਤੋਂ ਪੰਚਕ ਆਰੰਭ ਹੋ ਜਾਏਗੀ, ਜੋ 5 ਦਿਨ ਚੱਲੇਗੀ। ਮੰਗਲਵਾਰ ਵਾਲੇ ਦਿਨ ਧਨਿਸ਼ਟਾ ਨਕਸ਼ਤਰ ਰਾਤ ਨੂੰ 9 ਵਜੇ ਤੱਕ ਚੱਲੇਗਾ। ਸਵੇਰੇ 9 ਵੱਜ ਕੇ 6 ਮਿੰਟ ਤੇ ਚੰਦਰਮਾ ਕੁੰਭ ਰਾਸ਼ੀ ਵਿੱਚ ਚਲੇ ਜਾਣਗੇ। ਕੁੰਭ ਰਾਸ਼ੀ ਵਿੱਚ ਤੁਹਾਨੂੰ ਪਤਾ ਹੀ ਹੈ ਸੂਰਜ, ਬੁੱਧ, ਸ਼ੁੱਕਰ, ਰਾਹੂ ਤੇ ਨਾਲ ਹੁਣ ਚੰਦਰ ਵੀ ਬਿਰਾਜਮਾਨ। ਸੂਰਜ ਤੇ ਚੰਦਰ ਦਾ ਯੋਗ ਹੋਵੇ ਤਾਂ ਮੱਸਿਆ, ਸੂਰਜ ਦੇ ਸਾਹਮਣੇ ਚੰਦਰਮਾ ਹੋਵੇ ਤਾਂ ਪੂਰਨਮਾਸ਼ੀ। ਇਹ ਤਿਥੀਆਂ ਜੋ ਸਾਰੀਆਂ ਜਿਸ ਮੁਤਾਬਕ ਅਸੀਂ ਚੱਲਦੇ ਹਾਂ, ਇਹ ਸਭ ਜੋਤਿਸ਼ੀ ਹੈ, ਇਹ ਸਭ ਗ੍ਰਹਿਾਂ ਦਾ ਹਿਸਾਬ ਕਿਤਾਬ ਸਾਇੰਸ ਦੁਆਰਾ ਹੀ ਕੀਤਾ ਗਿਆ ਆ। ਇਸੇ ਕਰਕੇ ਤਾਂ ਹੀ ਅੱਜ ਮੱਸਿਆ ਆ, ਤੇ ਮੱਸਿਆ ਨੂੰ ਧਾਰਮਿਕ ਸਥਾਨਾਂ ਤੇ ਇਸ਼ਨਾਨ ਕਰਨਾ ਬੜਾ ਸ਼ੁਭ ਮੰਨਿਆ ਜਾਂਦਾ ਆ। ਚਲੋ ਚੰਦਰ ਰਾਹੂ ਦਾ ਯੋਗ ਬਣਿਆ ਤੇ ਨਾਲ ਸੂਰਜ ਰਾਹੂ ਦਾ ਪਹਿਲਾਂ ਤੋਂ ਹੀ ਬਣਿਆ। ਆਪਣੇ ਮਨ ਨੂੰ ਮਜ਼ਬੂਤ ਜ਼ਰੂਰ ਕਰਨਾ, ਮੈਡੀਟੇਸ਼ਨ ਜ਼ਰੂਰ ਕਰਨੀ ਹੈ। ਤੇ ਜੇ ਕਿਸੇ ਧਾਰਮਿਕ ਸਥਾਨ ਤੇ ਤੁਸੀਂ ਜਾ ਸਕਦੇ ਹੋ ਤਾਂ ਚੰਗਾ, ਨਹੀਂ ਤਾਂ ਘਰ ਵਿੱਚ ਹੀ ਪਾਣੀ 'ਚ ਦੁੱਧ ਪਾ ਕੇ, ਦੁੱਧ ਮਲ ਕੇ, ਜਾਂ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਆਪਣੇ ਪਾਣੀ ਵਿੱਚ ਪਾ ਕੇ ਇਸ਼ਨਾਨ ਕਰ ਸਕਦੇ ਹੋ। ਠੀਕ ਹੈ ਜੀ। ਮੱਸਿਆ ਵਾਲੇ ਦਿਨ ਸਾਰੇ ਰਾਸ਼ੀਆਂ ਵਾਲਿਆਂ ਦਾ ਉਪਾਅ ਦੱਸਾਂਗੇ ਆਪਾਂ। ਰਾਹੂ ਕਾਲ ਦਾ ਟਾਈਮ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹੇਗਾ। ਗੱਲ ਕਰਾਂਗੇ ਸਭ ਤੋਂ ਪਹਿਲਾਂ ਐਰਿਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ, ਕਿਉਂਕਿ ਮੰਗਲ ਦਾ ਹੀ ਨਕਸ਼ਤਰ ਹੈ, ਤਕਰੀਬਨ ਸ਼ਾਮ ਨੂੰ ਚੱਲੇਗਾ 9 ਵਜੇ ਤੱਕ, ਰਾਤ ਨੂੰ 9:16 ਤੱਕ, 9:15 ਵਜੇ ਤੱਕ ਮੰਗਲ ਦਾ ਹੀ ਨਕਸ਼ਤਰ ਹੈ। ਸਟਰੋਂਗ ਬਣੇ ਹੋ ਤੁਸੀਂ, ਦਿਮਾਗ ਅੱਛਾ ਚੱਲ ਰਿਹਾ ਤੁਹਾਡਾ, ਥੋੜ੍ਹੇ ਦਿਮਾਗ 'ਚੋਂ ਗੱਲਾਂ ਘੱਟ ਨਿਕਲ ਰਹੀਆਂ, ਪਰ ਫਿਰ ਵੀ ਸਟਰੋਂਗ ਹੋ ਤੁਸੀਂ। ਆਪਣੇ ਆਪ ਨੂੰ ਅੱਛੀ ਐਨਰਜੀ ਦੇਣ ਦੇ ਲਈ ਚੰਗੀ ਗੱਲ ਹੈ ਕਿ ਕੋਈ ਬੇਵਕੂਫੀ ਨਾ ਕੀਤੀ ਜਾਵੇ। ਅੱਛੇ ਲੋਕਾਂ ਨਾਲ ਸੰਬੰਧ ਵਧੇ ਨੇ, ਪਰ ਪਰੇਸ਼ਾਨੀਆਂ ਇਹ ਨੇ ਕਿ ਮਾਨਸਿਕ ਤੌਰ ਤੇ ਥੋੜ੍ਹੀ ਜਿਹੀ ਖੱਜਲ ਖੁਆਰੀ ਨਾ ਬਣੇ। ਇਹਨੂੰ ਠੀਕ ਕਰਨ ਦੇ ਲਈ ਅੱਜ ਤੁਸੀਂ ਪੀਲੇ ਫੁੱਲ ਧਾਰਮਿਕ ਸਥਾਨ ਤੇ ਚੜ੍ਹਾ ਸਕਦੇ ਹੋ ਤੇ ਜੀਭ ਤੇ ਸ਼ਹਿਦ ਵੀ ਲਗਾ ਸਕਦੇ ਹੋ। ਆਪਣੇ ਭਰਾ ਨਾਲ ਗੱਲ ਕਰ ਲਓ, ਮੰਗਲ ਸਟਰੋਂਗ ਹੋ ਜਾਏਗਾ। ਰੈੱਡ ਕਲਰ ਤੁਹਾਡਾ ਸ਼ੁਭ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਕਾਫੀ ਖਰਚੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਰਹੇ ਆ ਤੇ ਨਾਲ ਚੰਦਰ ਰਾਹੂ ਦਾ ਯੋਗ ਅੱਜ 10ਵੇਂ ਸਥਾਨ ਵਿੱਚ ਬਣਿਆ ਹੋਇਆ ਆ। 10ਵੇਂ ਸਥਾਨ 'ਚ ਜੋ ਯੋਗ ਬਣੇ ਤਾਂ ਤਕਰੀਬਨ ਪਿਤਾ ਦੀ ਸਿਹਤ, ਘਰ 'ਚ ਬਜ਼ੁਰਗਾਂ ਦੀ ਸਿਹਤ ਥੋੜ੍ਹੀ ਬਹੁਤੀ ਖਰਾਬ ਰਹਿ ਸਕਦੀ ਆ। ਸਵੇਰ ਤੋਂ ਹੀ ਕੱਚੀ ਲੱਸੀ ਦਾ ਛਿੱਟਾ ਦੇਣਾ, ਮੈਡੀਟੇਸ਼ਨ ਕਰਨਾ ਤੁਹਾਡੇ ਲਈ ਵਧੀਆ ਰਹੇਗਾ। ਮੰਗਲ ਦਾ ਨਕਸ਼ਤਰ ਥੋੜ੍ਹੀ ਖੱਜਲ ਖੁਆਰੀ ਦੇ ਸਕਦਾ ਆ, ਉਹਦੇ ਲਈ ਤੁਸੀਂ ਕੀ ਕਰਨਾ ਹੈ ਜੀ, ਮੁਨੱਕੇ ਦਾ ਸੇਵਨ ਕਰ ਲੈਣਾ ਆ ਤੇ ਹਲਕੇ ਰੰਗ ਪਹਿਨ ਲੈਣੇ ਆ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਗ੍ਰਹਿਾਂ ਮੁਤਾਬਕ ਮੰਗਲ 8ਵੇਂ ਸਥਾਨ ਵਿੱਚ, ਮੰਗਲ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਭਾਵੇਂ ਜੋ ਪੰਜ ਗ੍ਰਹਿਾਂ ਦਾ ਯੋਗ 9ਵੇਂ ਸਥਾਨ ਵਿੱਚ, ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ ਵਿੱਚ ਬਣਿਆ ਹੋਇਆ ਆ, ਪਰ ਲੱਤ 'ਚ ਦਰਦ ਵਗੈਰਾ ਤੇ ਹਜੇ ਰਹੇਗਾ ਹੀ। ਉਹਦੇ ਲਈ ਕੀੜਿਆਂ ਦੇ ਭੌਂ ਤੇ ਸ਼ੱਕਰ ਆਟਾ ਪਾ ਸਕਦੇ ਹੋ ਤੁਸੀਂ। ਰਸੋਈ 'ਚ ਬੈਠ ਕੇ ਖਾਣਾ ਖਾਣਾ ਤੇ ਮੱਸਿਆ ਵਾਲੇ ਦਿਨ ਪਤਾਸੇ ਧਾਰਮਿਕ ਸਥਾਨ ਤੇ ਚੜਾਉਣਾ ਤੁਹਾਡੇ ਲਈ ਸ਼ੁਭ ਫਲ ਰਹੇਗਾ, ਜਾਂ ਮਿੱਠੀ ਰੋਟੀ ਕੁੱਤੇ ਨੂੰ ਪਾਓ, ਕਾਫੀ ਅੱਛੀ ਰਿਲੈਕਸ ਮਿਲੇਗੀ ਤੁਹਾਨੂੰ। ਸ਼ੁਭ ਰੰਗ ਤੁਹਾਡਾ ਕਰੀਮ ਰਹੇਗਾ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਜੋ ਸਿਤਾਰੇ ਪੰਜ ਦੇ ਪੰਜ ਗ੍ਰਹਿ ਰਾਸ਼ੀ ਤੋਂ 8ਵੇਂ ਸਥਾਨ ਵਿੱਚ ਬਣੇ ਹੋਏ ਨੇ। ਅੱਠਵਾਂ ਖਾਨਾ ਤੁਹਾਨੂੰ ਪਤਾ ਹੀ ਹੈ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਦਿੰਦਾ ਆ ਤੇ ਕਈ ਵਾਰੀ ਐਂ ਹੀ ਲੱਗਦਾ ਕਿ ਸਾਰੇ ਰਸਤੇ ਬਲੌਕ ਹੋ ਗਏ ਆ। ਤਾਂ ਕੀ ਕਰਨਾ ਚਾਹੀਦਾ ਆ? ਕਿਉਂਕਿ ਮੰਗਲ ਦਾ ਨਕਸ਼ਤਰ ਮਿੱਤਰ ਹੈ, ਤਾਂ ਇਸ ਕਰਕੇ ਹਰ ਕਿਸੇ ਦੇ ਨਾਲ ਬਹੁਤ ਹੀ ਸਹਿਜਤਾ ਤੇ ਹਲੀਮੀ, ਯਾਨੀ ਕਿ ਬਹੁਤ ਹੀ ਪਿਆਰ ਨਾਲ ਗੱਲਬਾਤ ਕਰਨ ਤੇ ਉੱਚ ਦਾ ਮੰਗਲ ਜੋ ਤੁਹਾਡੇ 7ਵੇਂ ਸਥਾਨ 'ਚ ਬਣਿਆ ਆ, ਕਾਫੀ ਰਿਲੈਕਸ ਦੇਵੇਗਾ ਤੇ ਮੰਗਲਮਈ ਕੰਮਾਂ ਵਿੱਚ ਰੁਕਾਵਟਾਂ ਵੀ ਦੂਰ ਕਰਨ ਦੀ ਮਦਦ ਕਰੇਗਾ। ਜੀਭ ਤੇ ਸ਼ਹਿਦ ਲਾਉਣਾ, ਪਿੱਤਲ ਦੇ ਗਲਾਸ 'ਚ ਪਾਣੀ ਪੀਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਯਾਤਰਾ ਜ਼ਰੂਰੀ ਨਹੀਂ ਹੈ ਤਾਂ ਟਾਲੋ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਹੈ ਤਾਂ ਉੱਥੇ ਦੋ ਦੁੱਧ ਦੇ ਪੈਕੇਟ ਲਿਜਾ ਸਕਦੇ ਹੋ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਸੂਰਜ, ਬੁੱਧ, ਸ਼ੁੱਕਰ, ਚੰਦਰ ਤੇ ਨਾਲ ਰਾਹੂ ਬਿਰਾਜਮਾਨ ਹੈ, ਸਾਰੇ ਦੇ ਸਾਰੇ ਗ੍ਰਹਿ 7ਵੇਂ ਸਥਾਨ ਵਿੱਚ। ਜੀਵਨ ਸਾਥੀ ਨਾਲ ਥੋੜ੍ਹਾ ਜਿਹਾ ਪਿਆਰ ਨਾਲ ਤੇ ਥੋੜ੍ਹਾ ਉਹਨਾਂ ਦੀ ਸਿਹਤ ਦਾ ਹਾਲ ਚਾਲ, ਯਾਨੀ ਇੱਕ ਦੂਜੇ ਦੀ ਸਿਹਤ ਦਾ ਧਿਆਨ ਰੱਖਣਾ ਅੱਜ ਤੁਹਾਡੇ ਲਈ ਸ਼ੁਭਤਾ ਤਾਂ ਦੇਵੇਗਾ ਹੀ, ਨਾਲ ਪਰਿਵਾਰਕ ਏਕਤਾ ਤੇ ਪਿਆਰ ਵੀ ਵਧਾਏਗਾ। ਕੁਝ ਗੱਲਾਂ ਨੂੰ ਇਗਨੋਰ ਕੀਤਾ ਜਾ ਸਕਦਾ, ਪਰ ਕੁਝ ਚੀਜ਼ਾਂ ਨੂੰ ਤੁਸੀਂ ਨਹੀਂ ਟਾਲ ਸਕਦੇ ਤੇ ਨਾ ਹੀ ਇਗਨੋਰ ਕਰ ਸਕਦੇ ਹੋ। ਕੋਸ਼ਿਸ਼ ਕਰਨੀ ਹੈ ਸਿੰਘ ਰਾਸ਼ੀ ਵਾਲਿਆਂ ਨੇ ਅੱਜ ਗੁੜ ਗਾਂ ਨੂੰ ਖਿਲਾ ਦੇਣਾ ਆ ਤੇ ਨਾਲ ਨਮਕ ਦਾ ਸੇਵਨ ਘੱਟ ਕਰਨਾ ਆ ਤੇ ਕੱਚ ਦਾ ਗਲਾਸ ਵੀ ਨਹੀਂ ਵਰਤਣਾ। ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਕੇਲੇ ਲਿਜਾ ਸਕਦੇ ਹੋ। ਲਗਨ 'ਚ ਕੇਤੂ ਸ਼ੁਭ ਫਲ ਦੇ ਜਾਏਗਾ। ਸ਼ੁਭ ਰੰਗ ਖਾਕੀ।
ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸਿਤਾਰੇ ਵਿਰੋਧੀ ਭਾਵੇਂ ਦਬੇ ਰਹਿਣਗੇ। ਲੋਨ ਲੈਣ ਬਾਰੇ ਜੋ ਤੁਸੀਂ ਸੋਚ ਰਹੇ ਹੋ, ਲੋਨ ਲੈ ਕੇ ਕੋਈ ਨਵਾਂ ਕੰਮ ਕਰਨ ਬਾਰੇ ਸੋਚ ਰਹੇ ਹੋ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਚੰਗੇ ਆ, ਵਿਰੋਧੀ ਵੀ ਦਬੇ ਰਹਿਣਗੇ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ, ਪੈਰਾਂ ਗਿੱਟਿਆਂ 'ਚ ਦਰਦ, ਇਹ ਥੋੜਾ ਜਿਹਾ ਹਜੇ ਬਣਿਆ ਰਹੇਗਾ। ਤਾਂ ਇੱਕ ਤਾਂ ਥੋੜਾ ਜਿਹਾ ਵਾਹਨ ਧਿਆਨ ਨਾਲ ਚਲਾਇਓ, ਬਹੁਤ ਜ਼ਰੂਰੀ ਆ ਇਹ। ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਐਵੇਂ ਹੀ ਪਰੇਸ਼ਾਨੀ ਵਾਧੂ ਦੀ ਆਂਢ ਗੁਆਂਢ ਜਾਂ ਕਿੱਧਰੋਂ ਵੀ ਖੜੀ ਹੋ ਸਕਦੀ ਆ। ਕਿਸੇ ਰਿਸ਼ਤੇਦਾਰ ਨੇ ਕੁਝ ਕਹਿ ਦਿੱਤਾ ਜਾਂ ਕਿਵੇਂ, ਜਾਂ ਵਾਧੂ ਆਪਾਂ ਕਹੀਏ ਤਾਂ ਪੇਟ ਦੀ ਪ੍ਰੋਬਲਮ ਵੀ ਤੰਗ ਕਰੇਗੀ। ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਕਿਸੇ ਨੂੰ ਗਲੇ ਦੀ ਪ੍ਰੋਬਲਮ ਹੈ ਤੇ ਕਿਸੇ ਨੂੰ ਪੇਟ ਦੀ ਹੈ। ਚਲੋ ਸੂਰਜ ਰਾਹੂ ਦਾ ਯੋਗ ਵੀ ਹੈ, ਇਸ ਕਰਕੇ ਵੀ ਆਪਾਂ ਕਹਿ ਸਕਦੇ ਹਾਂ। ਕੀੜਿਆਂ ਦੇ ਭੌਂ ਤੇ ਸ਼ੱਕਰ ਆਟਾ ਪਾਉਣਾ ਤੇ ਗਾਂ ਨੂੰ ਰੋਟੀ ਪਾਉਣਾ ਅੱਜ ਦੇ ਦਿਨ ਦਾ ਤੁਹਾਡਾ ਉਪਾਅ ਰਹੇਗਾ ਤੇ ਸ਼ੁਭ ਰੰਗ ਤੁਹਾਡਾ ਅਸਮਾਨੀ ਜਾਂ ਹਰਾ ਰੰਗ ਜਾਂ ਜਾਮਣੀ ਰੰਗ ਪਾ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਕਰਜ਼ੇ ਨੂੰ ਲੈ ਕੇ ਚਿੰਤਾ ਥੋੜੀ ਵਧੀ ਰਹੇਗੀ। ਮੱਸਿਆ ਦਾ ਦਿਨ ਹੈ, ਚੰਦਰਮਾ ਹੁਣ ਅਸਮਾਨ 'ਚ ਹੈ ਹੀ ਨਹੀਂ ਹੈ, ਤਾਂ ਇਸ ਕਰਕੇ ਮਨ ਦੇ ਘੋੜੇ ਵਾਧੂ ਭਜਾਉਣ ਦਾ ਕੋਈ ਫਾਇਦਾ ਨਹੀਂ ਹੈ ਤੇ ਪੜ੍ਹਾਈ ਵੱਲ ਧਿਆਨ ਦੇਣਾ ਤਾਂ ਬਹੁਤ ਜ਼ਰੂਰੀ ਹੈ। ਇਸ ਕਰਕੇ ਪੜ੍ਹੋ, ਤੁਸੀਂ ਬੱਚੇ ਹੋ ਜਾਂ ਤੁਸੀਂ ਬੜੇ ਵੀ ਹੋ ਤਾਂ ਨਵੀਂ ਚੀਜ਼ ਦੀ ਨੌਲੇਜ ਲੈਣ 'ਚ ਹਰਜ ਵੀ ਕੀ ਹੈ, ਪੜ੍ਹਨ ਦੀ ਤੇ ਕੋਈ ਉਮਰ ਨਹੀਂ ਹੈ। ਗਿਆਨ ਪ੍ਰਾਪਤੀ ਦੇ ਲਈ ਤੁਹਾਨੂੰ ਥੋੜ੍ਹੀ ਜਿਹੀ ਮੈਡੀਟੇਸ਼ਨ ਤੇ ਆਪਣੇ ਆਪ ਨੂੰ ਟਾਈਮ ਦੇਣਾ ਜ਼ਰੂਰੀ ਹੈ। ਠੀਕ, ਸੈਰ ਜ਼ਰੂਰ ਕਰਨੀ ਹੈ ਤੁਸੀਂ ਤੇ ਇਤਰ ਦੀ ਸ਼ੀਸ਼ੀ ਕੋਲ ਰੱਖ ਲੈਣੀ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਸਕਿਨ ਕਲਰ ਲੱਕੀ ਰਹੇਗਾ। ਸਿਤਾਰਿਆਂ ਮੁਤਾਬਕ ਪੜ੍ਹਾਈ ਲਈ, ਕੰਮਕਾਰ ਲਈ ਹਿੰਮਤ ਕਰਨਾ, ਕਿਤੇ ਜਾਣਾ ਆ ਤਾਂ ਵਧੀਆ ਹਿੰਮਤ ਕਰਕੇ ਆਪਣੇ ਕੰਮਾਂ ਨੂੰ ਨਿਬੇੜੋ, ਦਿਨ ਵਧੀਆ ਆ ਤੁਹਾਡਾ। ਮੰਗਲ ਦਾ ਨਕਸ਼ਤਰ ਮਿੱਤਰ ਹੈ, ਸ਼ਾਪਿੰਗ ਕਰਨ 'ਚ ਮਨ ਲੱਗ ਰਿਹਾ ਤੁਹਾਡਾ, ਵਧੀਆ ਆ। ਸਿਤਾਰੇ ਚੰਗੇ ਆ, ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਫਿਰ ਵੀ ਇੱਕ ਚੀਜ਼ ਦਾ ਧਿਆਨ ਰੱਖੋ ਕਿ ਬਹਿਸਬਾਜ਼ੀ ਤੋਂ ਬਚੋ ਜੋ ਤੁਸੀਂ ਜ਼ਿਆਦਾ ਕਰ ਰਹੇ ਹੋ। ਮੱਸਿਆ ਦਾ ਦਿਨ ਹੈ ਤਾਂ ਇਸ ਕਰਕੇ ਤੁਸੀਂ ਅੱਜ ਹਰਾ ਚਾਰਾ ਗਊਸ਼ਾਲਾ ਪਾ ਸਕਦੇ ਹੋ ਤੇ ਰੰਗ ਕੋਈ ਵੀ ਪਹਿਨੋ, ਵੈਸੇ ਸਕਿਨ ਕਲਰ ਆਪਾਂ ਤੁਹਾਨੂੰ ਦੱਸਿਆ ਹੀ ਆ, ਉਹ ਤੁਸੀਂ ਪਾ ਸਕਦੇ ਹੋ। ਠੀਕ, ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਮੰਗਲ ਦੂਸਰੇ ਸਥਾਨ ਵਿੱਚ ਹੈ, ਤਾਂ ਜੋ ਨਕਸ਼ਤਰ ਵੀ ਮੰਗਲ ਦਾ ਹੀ ਆ। ਤਾਂ ਅੱਜ ਦੇ ਦਿਨ ਥੋੜਾ ਜਿਹਾ ਸ਼ਹਿਦ ਲੈ ਕੇ ਧਾਰਮਿਕ ਸਥਾਨ ਤੇ ਰੱਖਣਾ ਜਾਂ ਛੁਹਾਰੇ ਲੈ ਕੇ ਧਾਰਮਿਕ ਸਥਾਨ ਤੇ ਰੱਖਣਾ ਬਹੁਤ ਵਧੀਆ ਰਹੇਗਾ। ਮੰਗਲ ਦੂਜੇ ਦਾ ਤੇ ਸੂਰਜ ਰਾਹੂ ਦਾ ਫਲ। ਗਲੇ ਦੀ ਪ੍ਰੋਬਲਮ ਤੋਂ ਬਚਣ ਦੇ ਲਈ ਤੁਸੀਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਵੀ ਕਰ ਸਕਦੇ ਹੋ ਤੇ ਨਾਲ ਕੁੱਤੇ ਨੂੰ ਰੋਟੀ ਪਾਉਣੀ ਵੀ ਅੱਜ ਦੇ ਦਿਨ ਦਾ ਉਪਾਅ ਹੀ ਰਹੇਗਾ, ਕਿਉਂਕਿ ਬ੍ਰਹਿਸਪਤ ਤੁਹਾਡੇ ਸੱਤਵੇਂ ਸਥਾਨ ਵਿੱਚ ਬਣਿਆ ਹੋਇਆ ਆ ਤੇ ਚੰਦਰ ਰਾਹੂ ਦਾ ਯੋਗ ਵੀ ਹੈ। ਤਾਂ ਮਾਂ ਦੇ ਪੈਰੀ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ। ਸ਼ੁਭ ਰੰਗ ਪੀਚ ਕਲਰ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਜੋ ਮੰਗਲ ਦਾ ਨਕਸ਼ਤਰ ਹੈ, ਭਾਵੇਂ ਮਿੱਤਰ ਨਹੀਂ ਹੈ ਪਰ ਸੁੱਖ ਸਥਾਨ ਦਾ ਮਾਲਕ ਹੈ। ਮਾਤਾ ਪਿਤਾ ਦੀ ਸਿਹਤ ਦਾ ਧਿਆਨ ਰੱਖਣਾ, ਬਜ਼ੁਰਗਾਂ ਕੋਲ ਥੋੜੀ ਦੇਰ ਬੈਠਣਾ ਉੱਚ ਦੇ ਮੰਗਲ ਦੀ ਐਨਰਜੀ ਨੂੰ ਹੋਰ ਸ਼ੁਭ ਕਰੇਗਾ। ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਆਪਣੀ ਬਾਣੀ 'ਚ ਮਿਠਾਸ ਰੱਖਣੀ ਹੈ ਤੇ ਆਪਣੇ ਭੇਤ ਕਿਸੇ ਨੂੰ ਦੇਣੇ ਨਹੀਂ। ਸੁਭਾਅ ਦਾ ਤੱਤਾਪਣ ਰਿਸ਼ਤਿਆਂ ਨੂੰ ਖਰਾਬ ਕਰ ਸਕਦਾ ਹੈ। ਸ਼ੁਭ ਰੰਗ ਸਫੇਦ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀ ਦੀ ਸਪੋਰਟ ਤੇ ਚਾਹੀਦੀ ਹੋਈ ਆ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਹੈ ਤੇ ਸ਼ਨੀ ਬਿਰਾਜਮਾਨ ਵੀ ਹੈ ਦੂਸਰੇ ਸਥਾਨ ਵਿੱਚ ਤੇ ਵਧੀਆ ਬ੍ਰਹਿਸਪਤ ਦੇ ਘਰ ਵਿੱਚ ਹੈ। ਤਾਂ ਕਿਸੇ ਦੇ ਨਾਲ ਕਿਤੇ ਜਾਣਾ ਆ, ਚਲੋ ਠੀਕ ਹੈ, ਜਾ ਸਕਦੇ ਹੋ ਤੁਸੀਂ, ਪਰ ਘਰ ਦੇ ਘਰੇਲੂ ਕੰਮਾਂ ਨੂੰ ਪਹਿਲ ਦੇਣੀ ਤਾਂ ਬਣਦੀ ਹੋਈ ਹੈ। ਸੂਰਜ ਬੁੱਧ ਲਗਨ 'ਚ ਹੈ, ਸ਼ੁੱਕਰ ਵੀ ਨਾਲ ਹੈ, ਚੰਦਰ ਵੀ ਨਾਲ ਹੈ ਤੇ ਅੱਜ ਰਾਹੂ ਵੀ ਨਾਲ ਹੀ ਹੈ। ਤਾਂ ਇਸ ਕਰਕੇ ਕੁੰਭ ਰਾਸ਼ੀ ਵਾਲਿਆਂ ਨੂੰ ਸ਼ਨੀ ਦੇ ਨਾਲ ਨਾਲ ਸੂਰਜ ਦੀ ਐਨਰਜੀ ਸ਼ੁਭ ਫਲ ਦੇਵੇਗਾ। ਕਿਤੇ ਵੀ ਜਾਓ ਤਾਂ ਨੰਗੇ ਸਿਰ ਜਾਣਾ ਨਹੀਂ ਚਾਹੀਦਾ, ਸਿਰ ਤੇ ਕੈਪ ਲੈ ਕੇ ਜਾਣਾ ਜਾਂ ਸਿਰ ਢੱਕ ਲੈਣਾ ਧੁੱਪ ਦੇ ਵਿੱਚ, ਸੂਰਜ ਰਾਹੂ ਦੇ ਗ੍ਰਹਿਣ ਯੋਗ ਦੀ ਐਨਰਜੀ ਨੂੰ ਸ਼ੁਭ ਕਰੇਗਾ। ਕਈ ਲੋਕ ਕਹਿੰਦੇ ਆ ਕਿ ਅੱਜ ਗ੍ਰਹਿਣ ਵੀ ਹੈ, ਪਰ ਗ੍ਰਹਿਣ ਗਰੂਣ ਇੱਥੇ ਹੈ ਨਹੀਂ ਹੈ, ਐਵੇਂ ਇਸ ਚੀਜ਼ ਦਾ ਵਹਿਮ ਬਿਲਕੁਲ ਨਹੀਂ ਕਰਨਾ। ਗ੍ਰਹਿਾਂ ਦੇ ਮੁਤਾਬਕ ਜੋ ਚੱਲ ਰਹੇ ਨੇ ਸਿਤਾਰੇ, ਉਸ ਮੁਤਾਬਕ ਹੀ ਤੁਸੀਂ ਛੋਟੇ-ਛੋਟੇ ਉਪਾਅ ਕਰਕੇ ਬਿਨਾਂ ਵਹਿਮ ਤੋਂ ਅੱਛਾ ਦਿਨ ਜਾਏਗਾ ਤੁਹਾਡਾ। ਤਾਂ ਕੋਸ਼ਿਸ਼ ਕਰਨੀ ਹੈ ਚੰਦਰ ਨੂੰ ਸ਼ੁਭ ਕਰਨ ਦੇ ਲਈ ਦੁੱਧ ਮਲ ਕੇ ਜ਼ਰੂਰ ਨਹਾ ਲੈਣਾ, ਤਾਂ ਕਿ ਚੰਦਰ ਰਾਹੂ ਦਾ ਯੋਗ ਮਾਨਸਿਕ ਤੌਰ ਤੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਕਰੇ। ਅਗਲੀ ਰਾਸ਼ੀ ਪਾਈਸੇਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਗ੍ਰਹਿਾਂ ਦੇ ਮੁਤਾਬਕ ਮੰਗਲ ਜੋ ਹੈ ਦਾ ਨਕਸ਼ਤਰ ਜੋ ਹੈ ਉਹ ਮਿੱਤਰ ਹੀ ਹੈ, ਤਾਂ ਇਸ ਕਰਕੇ ਦਿਨ ਅੱਜ ਵਧੀਆ ਜਾਏਗਾ। ਆਪਣੇ ਆਪ ਵਿੱਚ ਕੌਨਫੀਡੈਂਸ ਵਧੀਆ ਰਹੇਗਾ, ਪੁਰਾਣੇ ਦੋਸਤ ਮਿੱਤਰਾਂ ਨਾਲ ਟਾਈਮ ਸਪੈਂਡ ਹੋਏਗਾ। ਜ਼ਿਆਦਾ ਦੇਰ ਫੋਨ ਤੇ ਨਹੀਂ ਬੈਠਣਾ ਚਾਹੀਦਾ। ਦੇਖੋ, ਸ਼ਨੀ ਲਗਨ 'ਚ ਹੋਵੇ ਭਾਵੇਂ ਰਾਹੂ ਹੋਵੇ, ਤਾਂ ਇਸ ਕਰਕੇ ਰਾਹੂ ਨੂੰ ਪ੍ਰਧਾਨਤਾ ਦੇਣੀ, ਕਿਸੇ ਐਂਟੀ ਗ੍ਰਹਿ ਨੂੰ ਆਪਣੇ ਤੇ ਹਾਵੀ ਕਰਨਾ ਕਿੱਧਰ ਦੀ ਸਿਆਣਪ ਹੈ? ਕੀ ਜ਼ਰੂਰਤ ਪਈ ਹੈ ਜ਼ਿਆਦਾ ਦੇਰ ਫੋਨ ਤੇ ਬੈਠਣ ਦੀ? ਜ਼ਰੂਰਤ ਹੈ, ਕੰਮ ਦੀ ਚੀਜ਼ ਦੇਖਣੀ ਹੈ, 10-15 ਮਿੰਟ ਬੈਠੋ ਤੇ ਉਸ ਤੋਂ ਬਾਅਦ ਸਵੇਰੇ, ਦੁਪਹਿਰੇ, ਸ਼ਾਮ ਚਲੋ 2-4 ਮਿੰਟ ਬੈਠ ਜਾਓ ਨਵੀਆਂ ਚੀਜ਼ਾਂ ਸਿੱਖਣ ਦੇ ਲਈ। ਮੋਬਾਇਲ ਇੱਕ ਚੰਗੀ ਚੀਜ਼ ਹੈ, ਪਰ ਢੀਠ ਬਣ ਕੇ, ਜਿੱਦੀ ਬਣ ਕੇ ਕੰਮ ਨਹੀਂ ਕਰਨਾ ਤੇ ਵਾਧੂ ਖੱਜਲ ਖੁਆਰੀ ਆਪਣੇ ਦਿਮਾਗ ਤੇ ਨਹੀਂ ਚੱਕਣੀ। ਤੇ ਉਹਦੇ ਲਈ ਤੁਸੀਂ ਇੱਕ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਣਾ ਆ, ਇੱਕ ਕਪੂਰ ਦੀ ਟਿੱਕੀ ਆਪਣੇ ਕੋਲ ਰੱਖਣੀ ਹੈ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਅੱਜ ਦੇ ਦਿਨ ਇਸ਼ਨਾਨ, ਧਾਰਮਿਕ ਨਦੀਆਂ 'ਚ ਜਾਂ ਸਰੋਵਰ 'ਚ ਇਸ਼ਨਾਨ ਕਰਨ, ਤਾਂ ਇੱਕ ਕਪੂਰ ਦੀ ਟਿੱਕੀ ਆਪਣੇ ਕੋਲ ਲੈ ਕੇ ਜਾਓ ਤੇ ਸ਼ੁਭ ਰੰਗ ਤੁਹਾਡਾ ਰਹੇਗਾ ਕਾਫੀ ਕਲਰ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਲੌਜੀਕਲੀ ਗੱਲ ਕੀਤੀ ਕਿ ਅੱਜ ਮੱਸਿਆ ਦੇ ਦਿਨ ਤੇ ਕਿੱਦਾਂ ਆਪਾਂ ਗ੍ਰਹਿਾਂ ਨੂੰ ਅੱਛਾ ਕਰ ਸਕਦੇ ਹਾਂ। ਹੁਣ ਮੱਸਿਆ ਤੇ ਸ਼ਨੀ ਦੇ ਘਰ ਵਿੱਚ ਚੰਦਰਮਾ ਉੱਪਰ 'ਚ ਹੀ ਰਾਹੂ ਦਾ ਨਾਲ ਯੋਗ ਤੇ ਸੂਰਜ ਰਾਹੂ ਦਾ ਵੀ ਗ੍ਰਹਿਣ ਯੋਗ। ਗ੍ਰਹਿਣ ਬਾਰੇ ਗੱਲ ਕਰੀਏ ਤਾਂ ਕੋਈ ਗ੍ਰਹਿਣ ਨਹੀਂ ਲੱਗਿਆ, ਆਪਣੇ ਇੱਥੇ ਭਾਰਤ ਵਿੱਚ ਕੋਈ ਗ੍ਰਹਿਣ ਨਹੀਂ ਹੈ, ਤਾਂ ਇਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਵਹਿਮ ਨਹੀਂ ਕਰਨਾ, ਬਾਹਰ ਵੀ ਨਹੀਂ ਹੈ। ਫਿਰ ਵੀ ਅਗਰ ਤੁਸੀਂ ਕੋਈ, ਕਿਉਂਕਿ ਚੰਦਰ ਰਾਹੂ ਸੂਰਜ ਰਾਹੂ ਦਾ ਗ੍ਰਹਿਣ ਯੋਗ ਬਣਿਆ ਹੋਇਆ ਆ ਕੁੰਭ ਰਾਸ਼ੀ ਦੇ ਵਿੱਚ, ਤਾਂ ਇਸ ਕਰਕੇ ਇਹ ਧਿਆਨ ਰੱਖਣਾ ਆ ਕਿ ਅਗਰ ਕਿਸੇ ਦੀ ਜਨਮ ਪੱਤਰੀ 'ਚ ਸੂਰਜ ਰਾਹੂ ਦਾ ਯੋਗ ਹੈ ਤਾਂ ਤੁਸੀਂ ਚੱਲਦੇ ਪਾਣੀ ਦੇ ਵਿੱਚ ਇੱਕ ਨਾਰੀਅਲ ਤੇ 2-4 ਬਦਾਮ ਜਲ ਪ੍ਰਵਾਹ ਕਰ ਦਿਓ। ਅਗਰ ਤੁਹਾਨੂੰ ਲੱਗ ਰਿਹਾ ਜਾਂ ਬਹੁਤ ਖਬਰਾਂ 'ਚ ਦੱਸਦੇ ਆ ਕਿ ਗ੍ਰਹਿਣ ਲੱਗਣਾ ਜੀ, ਗ੍ਰਹਿਣ ਲੱਗਣਾ ਆ, ਪਰ ਗ੍ਰਹਿਣ ਨਹੀਂ ਹੈ। ਅਗਰ ਹੋਇਆ ਤਾਂ ਮੈਂ ਤੁਹਾਨੂੰ ਇੰਸਟਾ ਤੇ ਵੀਡੀਓ ਪਾ ਹੀ ਦੇਣੀ ਸੀ, ਗ੍ਰਹਿਣ ਦਾ ਸਮਾਂ ਵੀ ਦੱਸ ਹੀ ਦੇਣਾ ਸੀ। ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਗ੍ਰਹਿਣ ਦੀ ਤੇ ਕੋਈ ਗ੍ਰਹਿਣ ਲੱਗ ਵੀ ਨਹੀਂ ਰਿਹਾ, ਨਹੀਂ ਤਾਂ ਯੰਤਰੀ ਦੇ ਉੱਤੇ ਲਿਖਿਆ ਹੀ ਹੁੰਦਾ ਆ ਕਿ ਗ੍ਰਹਿਣ ਲੱਗਣਾ ਆ ਜਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੱਗਣਾ ਆ। ਤਾਂ ਬਿਲਕੁਲ ਵੀ ਗ੍ਰਹਿਣ ਦਾ ਤੁਸੀਂ ਵਹਿਮ ਨਹੀਂ ਕਰਨਾ, ਠੀਕ। ਹਾਂ, ਫਿਰ ਵੀ ਅਗਰ ਤੁਹਾਨੂੰ ਲੱਗਦਾ ਆ ਕਿ ਤੁਹਾਡੀ ਜਨਮ ਪੱਤਰੀ 'ਚ ਇੱਦਾਂ ਦਾ ਯੋਗ ਹੈ ਤਾਂ ਇਸ ਮਹੀਨੇ ਕਿਉਂਕਿ ਚੰਦਰ ਰਾਹੂ ਦਾ ਵੀ ਯੋਗ ਹੈ, ਸੂਰਜ ਰਾਹੂ ਦਾ ਵੀ ਯੋਗ ਹੈ, ਤਾਂ ਤੁਸੀਂ 2-4 ਬਦਾਮ ਤੇ ਇੱਕ ਨਾਰੀਅਲ ਜਲ ਪ੍ਰਵਾਹ ਕਰ ਦਿਓ। ਸਿਰ ਤੋਂ ਲੈ ਕੇ ਪੈਰਾਂ ਤੱਕ ਦੁੱਧ ਜਾਂ ਦਹੀਂ ਮਲ ਕੇ ਨਹਾ ਲੈਣਾ, ਘਰ 'ਚ ਕੱਚੀ ਲੱਸੀ ਦਾ ਛਿੱਟਾ ਦੇਣਾ, ਕੇਲੇ ਧਾਰਮਿਕ ਸਥਾਨ ਤੇ ਚੜਾਉਣਾ, ਇਹ ਗ੍ਰਹਿਣ ਦਾ ਉਪਾਅ ਹੀ ਮੰਨਿਆ ਗਿਆ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।